ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ਾਂ ਤੇ ਬਣੇ ਪੰਜ ਮੈਂਬਰੀ ਕਮੇਟੀ ਜਿਸ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੇਤ ਸਿੰਘ ਕਾਲਕਾ ਸੀਨੀਅਰ ਅਕਾਲੀ ਅਗੂ ਵਿਰਸਾ ਸਿੰਘ ਵਲਟੋਹਾ ਅਜੀਤ ਅਤਾਰੇ ਦੇ ਮਾਲਕ ਬਲਜਿੰਦਰ ਸਿੰਘ ਹਮਦਰਦ ਅਤੇ ਬਲਵੰਤ ਸਿੰਘ ਰਾਜਵਾਨਾ ਦੀ ਭੈਣ ਕਮਲਦੀਪ ਕੌਰ ਰਾਜਵਾਨਾ ਵੱਲੋਂ ਐਸਜੀਪੀਸੀ ਦੇ ਮੁਖ ਦਫ਼ਤਰ ਵਿਖੇ ਮੀਟਿੰਗ ਕੀਤੀ ਗਈ ਤੁਸੀਂ ਸਾਰੇ ਆਏ ਆ ਤੇ ਦੱਸੋ ਹੋ ਕੰਮ ਕਸ ਬੀ ਸਿੰਘਾ ਵੀ ਬਿਹਾਈਮ ਨਾ ਕਿ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ ਪਰ ਕਿਤਨਾ ਕਿਤੇ ਸਰਕਾਰ ਸਿਰ ਕੰਮ ਦੀ ਪਾਲਣਾ ਉਹਦੀ ਅੰਦੇਖੀ ਕਰ ਰਹੀ ਹੈ ਉਹ ਤਾਂ ਤੁਹਾਨੂੰ ਸਾਰੀ ਗੱਲ ਸਾਰਾ ਪਤਾ ਹੀ ਹੈ ਮੇਰੇ ਨਾਲੋਂ ਜ਼ਿਆਦਾ ਪਤਾ ਪਰ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੇਜ਼ਦਾਰ ਜੀ ਨੇ ਕਮੇਟੀ ਬਣਾਈ ਹੈ ਉਹਦੇ ਵਿੱਚ ਕੁਝ ਮੀਟਿੰਗਾਂ ਸੀ ਕੀਤੀਆਂ ਕੁਝ ਸੰਪਰਕ ਵੀ ਕੇਂਦਰ ਨਾਲ ਕੀਤੇ ਆ ਤੇ ਉਧਰੋਂ ਸਾਨੂੰ ਉਮੀਦ ਹੈ ਕਿ ਠੀਕ ਤੇ ਚੰਗਾ ਹੁੰਗਾਰਾ ਜ਼ਰੂਰ ਮਿਲੇਗਾ ਸਾਡੇ ਹੁਣ ਤੱਕ ਦੇ ਜਿਹੜੇ ਯਤਨ ਹੈ ਹੁਣ ਸ਼ਾਇਦ 22 ਤਰੀਕ ਤੱਕ ਉਹ ਰਾਮ ਮੰਦਰ ਦੀ ਉਸਾਰੀ ਕਰਕੇ ਇਨੌਗੁਰੇਸ਼ਨ ਕਰਕੇ ਕੁਝ ਕੰਮ ਪਿਛਲੇ ਦਿਨਾਂ ਤੋਂ ਸ਼ਾਇਦ ਉਹਨਾਂ ਦਾ ਧਿਆਨ ਉਧਰ ਜ਼ਿਆਦਾ ਪਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ ਯਤਨ ਉਹ ਉਹ ਛੇਤੀ ਤੋ ਤੁਹਾਨੂੰ ਕੋਈ ਅੱਛੀ ਅਸੀਂ ਖਬਰ ਦੇ ਨਹੀਂ ਦੱਸ ਸਾਹਿਬ ਜਿਸ ਤਰ੍ਹਾਂ ਦਾ ਬਤਾਰਾ ਜਿਹੋ ਇਹ ਬਿਆਨ ਗ੍ਰਹਿ ਮੰਤਰੀ ਦਾ ਲੋਕ ਸਭਾ ਚ ਸਿਰੋਂ ਨੂੰ ਮਿਲੇ ਦੇਖਣ ਨੂੰ ਮਿਲੇ ਲੱਗਦਾ ਕਿ ਉਸ ਤੋਂ ਬਾਅਦ ਕਿ ਉਹ ਜੀ ਰਿਜ਼ਲਟ ਇਸ ਤਰ੍ਹਾਂ ਜਦੋਂ ਕੋਈ ਸਿਚੁਏਸ਼ਨ ਆਂਦੀ ਹੈ ਕੋਈ ਨਾ ਕੋਈ ਆਪਸ ਚ ਜਿਹੜੀ ਪਾਰਲੀਮੈਂਟ ਚ ਵੀ ਗੱਲਬਾਤ ਹੋ ਜਾਂਦੀ ਹੈ ਕਿਤੇ ਪਰ ਉਸ ਨੂੰ ਅਸੀਂ ਉਹ ਪ੍ਰਤੀਕਰਮ ਵੱਜੋਂ ਵੀ ਹੋ ਸਕਦੀ ਹੈ ਕਿਸੇ ਤਰ੍ਹਾਂ ਦਾ ਪਰ ਉਸ ਨੂੰ ਅਸੀਂ ਇਹ ਮੈਂ ਨਹੀਂ ਸਮਝਦਾ ਕਿ ਕੇਂਦਰ ਬਿਲਕੁਲ ਇਸ ਪੱਖੋਂ ਅਣਜਾਣ ਹੈ ਜਾਂ ਉਹ ਯਤਨ ਸਾਡੇ ਜਿਹੜੇ ਆ ਉਹਨਾਂ ਨੂੰ ਹੰਗਾਰਾ ਨਹੀਂ ਪਰੇਗਾ ਮੇਰਾ ਆਪਣਾ ਇਹ ਵਿਸ਼ਵਾਸ ਹੈ ਇਸ ਤੋਂ ਅੱਗੇ ਕੋਈ ਕਿਸ ਤਰ੍ਹਾਂ ਦੀ ਰੂਪੇ ਖਤਹਿ ਕੀਤੀ ਜਾ ਸਕਦੀ ਅਸੀਂ ਪੂਰਾ ਯਤਨ ਕਰਦੇ ਆ ਕਰ ਰਹੇ ਆ ਤੇ ਜਦੋਂ ਵੀ ਕੋਈ ਅੱਛੀ ਗੱਲ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਬਹੁਤ ਬੜਾ ਠੀਕ ਹੈ